ਜਦੋਂ ਖਾਲਸਾ ਫੌਜ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਐਂਟਰ ਹੋ ਜਾਂਦੀ ਹੈ, ਤਾਂ ਜਿਹੜਾ ਉੱਥੋਂ ਦਾ ਬਾਦਸ਼ਾਹ ਹੁੰਦਾ ਹੈ ਸ਼ਾਹ ਆਲਮ ਦੂਜਾ, ਉਹ ਸਿੰਘਾਂ ਨੂੰ ਦੇਖ ਕੇ ਦਿੱਲੀ ਦੇ ਲਾਲ ਕਿਲੇ ਦੇ ਪਿਛਲੇ ਦਰਵਾਜ਼ੇ ਤੋਂ ਭੱਜ ਜਾਂਦਾ ਹੈ। ਤਾਂ ਆਖਰਕਾਰ ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਦਿੱਲੀ ਤਖਤ ਦੇ ਉੱਤੇ ਖਾਲਸੇ ਦਾ ਪੂਰਨ ਤੌਰ ਤੇ ਕਬਜ਼ਾ ਹੋ ਜਾਂਦਾ ਹੈ। ਹੁਣ ਉਹ ਤਖਤ ਜਿਹੜੇ ਤਖਤ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਹੁਕਮ ਜਾਰੀ ਕੀਤੇ, ਉਹ ਤਖਤ ਜਿਹੜੇ ਤਖਤ ਨੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਹੁਕਮ ਜਾਰੀ ਕੀਤੇ, ਉਹ ਤਖਤ ਜਿਹੜੇ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੇ ਹੁਕਮ ਜਾਰੀ ਕੀਤੇ, ਉਹ ਤਖਤ ਜਿਹੜੇ ਤਖਤ ਤੇ ਬੈਠੇ ਮੀਰ ਮੰਨੂ ਨੇ ਸਿੰਘਾਂ ਨੂੰ ਘੋੜਿਆਂ ਦੀਆਂ ਕਾਠੀਆਂ ਤੇ ਰਹਿਣ ਨੂੰ ਮਜਬੂਰ ਕੀਤਾ, ਉਹ ਤਖਤ ਜਿਹੜੇ ਤਖਤ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਉਹਦੇ ਛੋਟੇ ਜਿਹੇ ਚਾਰ ਸਾਲਾਂ ਦੇ ਪੁੱਤਰ ਨੂੰ ਸ਼ਹੀਦ ਕਰਵਾਇਆ, ਉਹ ਤਖਤ ਅੱਜ ਖਾਲਸੇ ਦੇ ਜਿਹੜਾ ਪੂਰੀ ਤਰ੍ਹਾਂ ਕਬਜ਼ੇ ਦੇ ਵਿੱਚ। ਬਾਅਦ ਦੇ ਵਿੱਚ ਸ਼ਾਹ ਆਲਮ ਦੂਜਾ ਕੀ ਕਰਦਾ ਹੈ? ਉਹ ਬੇਗਮ ਸਮਰੂ ਦਾ ਸਹਾਰਾ ਲੈਂਦਾ ਹੈ। ਤੇ ਬੇਗਮ ਸਮਰੂ ਦੀ ਇੱਕ ਵਾਰ ਸਰਦਾਰ ਬਘੇਲ ਸਿੰਘ ਨੇ ਜਾਨ ਬਚਾਈ ਸੀ। ਉਸ ਤੋਂ ਬਾਅਦ ਜਿਹੜੀ ਬੇਗਮ ਸਮਰੂ ਹੈ, ਉਹ ਸਰਦਾਰ ਬਘੇਲ ਸਿੰਘ ਨੂੰ ਆਪਣਾ ਧਰਮ ਦਾ ਭਰਾ ਮੰਨਦੀ। ਸੋ ਇਹ ਸ਼ਾਹ ਆਲਮ ਦੂਜਾ ਬੇਗਮ ਨੂੰ ਸਰਦਾਰ ਬਘੇਲ ਸਿੰਘ ਦੇ ਕੋਲ ਭੇਜਦਾ ਹੈ ਦੋ ਬੇਨਤੀਆਂ ਲੈ ਕੇ। ਉਹ ਕਹਿੰਦੀ ਹੈ ਕਿ ਸਰਦਾਰ ਸਾਹਿਬ, ਤੁਸੀਂ ਮੇਰੀਆਂ ਦੋ ਬੇਨਤੀਆਂ, ਇੱਕ ਤੇ ਇਹ ਕਿ ਤੁਸੀਂ ਸ਼ਾਹ ਆਲਮ ਦੂਜੇ ਨੂੰ ਫੜ ਕੇ ਮਾਰਿਓ ਨਾ, ਤੇ ਦੂਜੀ ਬੇਨਤੀ ਇਹ ਹੈ ਕਿ ਤੁਸੀਂ ਵਾਪਸ ਪੰਜਾਬ ਚਲੇ ਜਾਓ, ਦਿੱਲੀ ਦਾ ਤਖਤ ਜਿੱਤਿਆ ਹੋਇਆ ਹੈ। ਹੁਣ ਵੇਖੋ ਖਾਲਸੇ ਦਾ ਵੱਡਾਪਣ ਵੇਖਿਓ, ਜਿਹੜਾ ਮੁਗਲ ਤਖਤ ਜਿਹਨੂੰ ਜਿੱਤਣ ਵਾਸਤੇ ਮੁਗਲ ਲੋਕ ਜਿਹੜੇ ਹੈ, ਇਹ ਮੁਗਲ ਰਾਜੇ ਆਪਣੇ ਭਰਾਵਾਂ ਤੱਕ ਦਾ ਕਤਲ ਕਰ ਦਿੰਦੇ ਸੀ, ਆਪਣੇ ਪਿਓ ਤੱਕ ਮਾਰੇ ਹੈ। ਦੂਜੇ ਪਾਸੇ ਮਰਾਠਿਆਂ ਨੇ ਵੀ ਜ਼ੋਰ ਲਾਇਆ ਪਿਆ ਸੀ, ਅੰਗਰੇਜ਼ਾਂ ਦਾ ਵੀ ਜ਼ੋਰ ਲੱਗਿਆ ਪਿਆ ਸੀ ਕਿਵੇਂ ਨਾ ਕਿਵੇਂ ਦਿੱਲੀ ਦਾ ਤਖਤ ਹਥਿਆ ਲਿਆ ਜਾਏ, ਪਰ ਖਾਲਸੇ ਦੇ ਅੰਡਰ ਆਇਆ ਹੋਇਆ ਤਖਤ ਹੁਣ ਖਾਲਸੇ ਨੇ ਕਹਿ ਦਿੱਤਾ, ਸਰਦਾਰ ਬਘੇਲ ਸਿੰਘ ਹੋਰਾਂ ਨੇ ਉਸ ਬੇਗਮ ਦੀ ਬੇਨਤੀ ਨੂੰ ਮੰਨਿਆ, ਕਹਿੰਦੇ ਵੀ ਠੀਕ ਹੈ, ਅਸੀਂ ਵਾਪਸ ਪੰਜਾਬ ਵੀ ਚਲੇ ਜਾਵਾਂਗੇ ਤੇ ਸ਼ਾਹ ਆਲਮ ਦੂਜੇ ਨੂੰ ਕਹਾਂਗੇ ਵੀ ਕੁਝ ਨਹੀਂ, ਪਰ ਸਾਡੀਆਂ ਚਾਰ ਸ਼ਰਤਾਂ ਹੋਣਗੀਆਂ। ਹੁਣ ਇਹ ਬੇਗਮ ਸਮਰੂ ਨੂੰ ਚਾਰ ਸ਼ਰਤਾਂ ਦੱਸਦੇ ਆ। ਚਾਰ ਸ਼ਰਤਾਂ ਦੇ ਵਿੱਚ ਪਹਿਲੀ ਸ਼ਰਤ ਦੱਸਦੇ ਆ, ਕਹਿੰਦੇ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਆਏ ਹੈ ਦਿੱਲੀ ਦੇ ਵਿੱਚ, ਉਹ ਸਾਰੇ ਸਥਾਨ ਜਿਹੜੇ ਹੈ ਬਾਹਰ ਕੱਢੇ ਜਾਣ, ਮਤਲਬ ਕਿ ਉਹਨਾਂ ਨੂੰ ਜਨਤਕ ਕੀਤਾ ਜਾਏ, ਕਿਉਂਕਿ ਉੱਥੇ ਜਾਣ ਦੀ ਪਹਿਲਾਂ ਮਨਾਹੀ ਸੀ। ਦੂਜਾ ਦੂਜੀ ਸ਼ਰਤ ਇਹ ਸੀ ਕਿ ਉਹਨਾਂ ਸਾਰੇ ਸਥਾਨਾਂ ਦੀ ਨਿਸ਼ਾਨਦੇਹੀ ਕਰਾਈ ਜਾਏ, ਨਿਸ਼ਾਨਦੇਹੀ ਕਰਾ ਕੇ ਪੱਕੇ ਤੌਰ ਤੇ ਉਹ ਸਿੱਖਾਂ ਨੂੰ ਸਮਰਪਿਤ ਕੀਤੇ ਜਾਣ। ਤੀਜੀ ਸ਼ਰਤ ਇਹ ਸੀ ਕਿ ਦਿੱਲੀ ਦੀ ਜਿਹੜੀ ਕੋਤਵਾਲੀ ਹੈ ਉਹ ਤੇ ਦਿੱਲੀ ਦਾ ਜਿਹੜਾ ਵਪਾਰ ਹੁੰਦਾ ਹੈ, ਉਹਦੀ ਜਿਹੜੀ ਚੁੰਗੀ ਆਂਦੀ ਹੈ, ਉਹਦਾ ਸੈਂਤੀ ਪੁਆਇੰਟ ਪੰਜ ਪ੍ਰਤੀਸ਼ਤ ਹਿੱਸਾ ਉਹ ਖਾਲਸਾ ਫੌਜ ਨੂੰ ਦਿੱਤਾ ਜਾਏ। ਤੇ ਚੌਥੀ ਸ਼ਰਤ ਰੱਖੀ ਕਿ ਚਾਰ ਹਜ਼ਾਰ ਫੌਜ ਦੇ ਨਾਲ ਸਰਦਾਰ ਬਘੇਲ ਸਿੰਘ ਓਨਾ ਚਿਰ ਦਿੱਲੀ ਦੇ ਵਿੱਚ ਰਹਿਣਗੇ ਜਿੰਨਾ ਚਿਰ ਸਾਡੇ ਗੁਰਧਾਮਾਂ ਦੀ ਸੇਵਾ ਪੂਰੀ ਨਹੀਂ ਹੋ ਜਾਂਦੀ। ਤੇ ਉਹਨੇ ਔਨ the support ਸਾਰੀਆਂ ਗੱਲਾਂ ਜਿਹੜੀਆਂ ਹੱਥ ਜੋੜ ਕੇ ਮੰਨ ਲਈ। ਹੁਣ ਦਿੱਲੀ ਦਾ ਤਖਤ ਛੱਡਣ ਦੀਆਂ ਤਿਆਰੀਆਂ ਹੋ ਰਹੀਆਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਜੱਸਾ ਸਿੰਘ ਰਾਮਗੜੀਆ, ਇਹ ਦੋ ਸਰਦਾਰ ਵਾਪਸ ਪੰਜਾਬ ਨੂੰ ਜਾਣ ਦੀ ਤਿਆਰੀ ਕਰ ਰਹੇ ਹੈ। ਤੇ ਤਿਆਰੀ ਕਰਦਿਆਂ ਕਰਦਿਆਂ ਮਨ ਦੇ ਵਿੱਚ ਆਂਦਾ ਹੈ ਜੱਸਾ ਸਿੰਘ ਰਾਮਗੜੀਆ ਦੇ, ਕਹਿੰਦੇ ਵੀ ਪੰਜਾਬ ਚੱਲੇ ਆ, ਦਿੱਲੀ ਦਾ ਤਖਤ ਜਿੱਤਿਆ, ਵੀ ਐਂ ਤਾਂ ਨਹੀਂ ਜਾਂਦੇ ਫਿਰ ਵਾਪਸ ਆਪਾਂ। ਕਹਿੰਦੇ ਵੀ ਇਹ ਤਖਤ ਨੇ ਬੜੇ ਜੁਰਮ ਕੀਤੇ ਆ ਸਾਡੇ ਤੇ, ਐਦਾਂ ਕਰਦੇ ਆ ਇਹ ਤਖਤ ਨੂੰ ਪੁੱਟੋ। ਉਹਨਾਂ ਸਰਦਾਰਾਂ ਨੇ ਫਿਰ ਤਖਤ ਨੂੰ ਪੁੱਟਿਆ, ਉਹਦੀ ਸਿੱਲ ਪੁੱਟੀ, ਸਿੱਲ ਪੁੱਟ ਕੇ ਉਹਨੂੰ ਘੋੜਿਆਂ ਦੇ ਪਿੱਛੇ ਬੰਨਿਆ, ਘੜੀਸਦੇ ਹੋਏ ਉਸ ਤਖਤ ਨੂੰ ਫਿਰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਲੈ ਕੇ ਗਏ। ਉਹ ਤਖਤ ਖਾਲਸੇ ਨੇ ਉਸ ਦਿਨ ਗਿਣ ਗਿਣ ਕੇ ਬਦਲੇ ਲਏ, ਦਿੱਲੀ ਤੋਂ ਦਰਬਾਰ ਸਾਹਿਬ ਤੱਕ ਘੜੀਸਦਿਆਂ ਹੀ ਲੈ ਕੇ ਗਏ ਉਹਨੂੰ। ਤੇ ਉਹ ਤਖਤ ਤੁਸੀਂ ਅੱਜ ਵੀ ਦੇਖ ਸਕਦੇ ਹੋ, ਉਹ ਸਿੱਲ ਜਿਹੜੀ ਇਤਿਹਾਸਕ ਸਿੱਲ ਹੈ, ਉਹ ਦਰਬਾਰ ਸਾਹਿਬ ਰਾਮਗੜੀਆ ਬੁੰਗੇ ਦੇ ਵਿੱਚ ਅੱਜ ਵੀ ਮੌਜੂਦ ਹੈ। ਕਈ ਲੋਕ ਕਹਿੰਦੇ ਆ ਨਾ ਖਾਲਸੇ ਨੇ ਦਿੱਲੀ ਨਹੀਂ ਜਿੱਤੀ, ਆਪਣੇ ਕੋਲੋਂ ਮਾਰਦੇ ਆ। ਮੈਂ ਕਹਿੰਦਾ ਦਰਬਾਰ ਸਾਹਿਬ ਜਾਓ, ਰਾਮਗੜੀਆ ਬੁੰਗੇ ਦੇ ਵਿੱਚ ਅੱਜ ਵੀ ਸਬੂਤ ਪਿਆ ਮੁਗਲਾਂ ਦਾ ਉਹ ਤਖਤ ਜਿਹੜਾ ਖਾਲਸੇ ਨੇ ਪੱਟ ਕੇ ਲਿਆਂਦਾ।